ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾ ਵਿਸ਼ਾ ਕਰ ਰਹੇ ਸੀ ਟੋਕੇ ਤੋਂ ਤਾਰ ਲੱਗੀ ਆ ਇਹ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਜਾਂ ਆਂਦਾ ਪਿਆ ਸੀ ਅਜ ਚੰਨਕ ਜੀ ਇਹ ਪਠੇ ਕੁਦਰ ਦੇ ਪਏ ਸੀ ਪਠੇ ਕੁਦਰ ਦੇ ਤੇ ਮੈਂ ਵੇਖਿਆ ਨੋਂ ਥਲੇ ਡਿਗੇ ਦਾ ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਡੇ ਗਿਆ ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਕੀ ਚੀ ਮੋਟਰ ਦੀ ਮੋਟਰ ਬੰਦਗੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਆ ਜੀ ਤੇ ਬਹੁਤ ਦੁਖਾਈ ਘਟਨਾ ਹੋਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਦੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਤੇ ਡਾਕਟਰ ਨੇ ਕਹਿਤਾ ਕਿ ਮੌਕੇ ਤੇ ਡੈੱਡ ਹੋ ਗਿਆ ਤੇ ਇੱਕ ਐਮਰਜੈਂਸੀ ਵਾਰਡ ਦੇ ਸੀਰੀਅਸ ਆ ਜੀ ਇਸ਼ਪਾਲ ਸਿੰਘ ਨੰਬਰਦਾਰ ਕੀ ਗੱਲ ਬਾਤ ਹੋਈ ਹੈ ਜਿਹੜੀ ਇਹ ਪਿੰਡ 'ਚ ਘਟਨਾ ਜੀ ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਢੋਕੇ ਦਾ ਅਗਾ ਪਿਸ਼ਾ ਕਰ ਰਹੇ ਸੀ ਢੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਆ ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਨਿਤਕ ਲਾਣੇ ਆ ਗਿਆ ਇੱਕ ਮੁੰਡਾ ਜਿਹੜਾ ਸੀਰੀਅਸ ਆ ਉਹਦਾ ਇਲਾਜ ਚਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਵਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਲਾ ਰਿਹਾ ਇਸ ਕਰਕੇ ਜੋ ਵੀ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਅੰਦਰ ਜੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਸਪੈਕ ਦੁੱਖ ਸਾਂਝਾ ਕਰ ਰਹੇ ਆ ਦੋਨੋਂ ਵਿਆਹੀ ਹਾਂ ਹਾਂ ਇੱਕ ਦਾ ਬੱਚਾ ਹੈਗਾ ਜਿਹੜੇ ਬਾਗਲੇ ਹਾਰਾ ਕਿਦਾਂ ਉਹਦੀ ਕੋਈ ਸੱਸਰ ਹਾਲ ਜਾਂ ਠੀਕ ਹੀ ਆ ਕਿੱਥੇ ਉਹਨਾਂ ਨਾਲ ਚੱਲਦਾ ਗੁਰਦਾਸਪੁਰ ਚੱਲਦਾ ਸੀ ਗਲੀ ਚੋਂ ਜਾਂਦਾ ਪਿਆ ਸੀ ਅਚਾਨਕ ਜੀ ਇਹ ਪੱਠੇ ਕੁਦਰ ਦੇ ਪਏ ਸੀ ਪੱਠੇ ਕੁਦਰ ਦੇ ਤੇ ਮੈਂ ਵੇਖਿਆ ਉਹਨਾਂ ਥਲੇ ਡਿਗੇ ਦਾ ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਡੇ ਗਿਆ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਕੀਚੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਜੀ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਤੇ ਡਾਕਟਰ ਨੇ ਕਹਿਤਾ ਕਿ ਮੌਕੇ ਤੇ ਡੈੱਡ ਹੋ ਗਿਆ ਤੇ ਇੱਕ ਅਮਰਜੈਂਸੀ ਵਾਰਡ ਤੇ ਸੀਰੀਅਸ ਆ ਜੀ ਇਹਨਾਂ ਦੀ ਉਮਰ ਕਿੰਨੀ ਸੀ ਜਿਹਨਾਂ ਦੀ ਇੱਕ ਦੀ ਤੇ ਇੱਕ ਦੀ 25 26 ਸਾਲ ਉਮਰ ਤੇ ਇੱਕ ਦੀ 30 ਸਾਲ ਉਮਰ ਆ ਜੀ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾ ਪਿਛਾ ਕਰ ਰਹੇ ਸੀ ਟੋਕੇ ਤੋਂ ਤਾਰ ਲੱਗੀ ਆ ਇਹ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈਆਂ ਆਦਾ ਪਿਆ ਸੀ ਅਚਾਨਕ ਜੀ ਇਹ ਪਠੇ ਕੁਦਰ ਦੇ ਪਏ ਸੀ ਪਠੇ ਕੁਦਰ ਦੇ ਤੇ ਮੈਂ ਵੇਖਿਆ ਨਾ ਥਲੇ ਡਿਗੇ ਦਾ ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਡੇ ਗਿਆ ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਕੀ ਚੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਆ ਜੀ ਤੇ ਬਹੁਤ ਦੁਖਦਾਈ ਘਟਨਾ ਹੋਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਜਦੋਂ ਪਿੰਡ ਵਾਲੇ ਇਕੱਠੇ ਹੋਏ ਇਹਦੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਤੇ ਡਾਕਟਰ ਨੇ ਕਹਿਤਾ ਕਿ ਮੌਕੇ ਤੇ ਡੈੱਡ ਹੋ ਗਿਆ ਤੇ ਇੱਕ ਐਮਰਜੈਂਸੀ ਵਾਰਡ ਦੇ ਸੀਰੀਅਸ ਆ ਜੀ ਇਸਪਾਲ ਸਿੰਘ ਨੰਬਰਦਾਰ ਕੀ ਗੱਲਬਾਤ ਹੋਈ ਹੈ ਜਿਹੜੀ ਪਿੰਡ 'ਚ ਘਟਨਾ ਜੀ ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾ ਪਿਛਾ ਕਰ ਰਹੇ ਸੀ ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲਾ ਕੇ ਤੇ ਦੋਨਾਂ ਦੀ ਮੌਤੇ ਦੀ ਮੌਤ ਹੋ ਗਈ ਆ ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਨਿਤਕ ਲਾਣਿਆ ਗਿਆ ਇੱਕ ਮੁੰਡਾ ਜਿਹੜਾ ਸੀਰੀਅਸ ਆ ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਵਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਲਾ ਰਿਹਾ ਇਸ ਕਰਕੇ ਜੋ ਵੀ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਇੰਦਰਜੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਸਬੈਕ ਦੁੱਖ ਸਾਂਝਾ ਕਰ ਰਹੇ ਆ ਦੋਨੋਂ ਵਿਆਹੀ ਸੀ ਹਾਂ ਇੱਕ ਦਾ ਬੱਚਾ ਹੈਗਾ ਜਿਹੜੇ ਬਾਗਲ ਨੇ ਸਾਰੇ ਕਿਦਾਂ ਉਹਦੀ ਕੋਈ ਸੱਸ ਸਹੁਰਾ ਹਾਲ ਜਾਂ ਠੀਕ ਹੀ ਆ ਕਿੱਥੇ ਉਹਨਾਂ ਨਾਲ ਚੱਲ ਗੁਰਦਾਸਪੁਰ ਚੱਲ ਗਏ ਗਲੀ ਚੋਂ ਜਾਂਦਾ ਪਿਆ ਸੀ ਅਚਨਕ ਜੀ ਇਹ ਪਠੇ ਕੁਦਰ ਦੇ ਪਏ ਸੀ ਪਠੇ ਕੁਦਰ ਦੇ ਤੇ ਮੈਂ ਵੇਖਿਆ ਉਹਨਾਂ ਥਲੇ ਡਿਗੇ ਦਾ ਤੇ ਮੈਂ ਜਦੋਂ ਉਧਰ ਗਿਆ ਆਂ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੱਥੇ ਲੱਗ ਗਿਆ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਕੀਤੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਜੀ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਤੇ ਡਾਕਟਰ ਨੇ ਕਹਿਤਾ ਕਿ ਮੌਕੇ ਦੇ ਡੈੱਡ ਹੋ ਗਿਆ ਤੇ ਇੱਕ ਐਮਰਜੈਂਸੀ ਵਾਰਡ ਤੇ ਸੀਰੀਅਸ ਆ ਜੀ ਇਹਨਾਂ ਦੀ ਉਮਰ ਕਿੰਨੀ ਸੀ ਜਿਹਨਾਂ ਦੀ ਇੱਕ ਦੀ ਤੇ ਇੱਕ ਦੀ 25 26 ਸਾਲ ਉਮਰ ਤੇ ਇੱਕ ਦੀ 30 ਸਾਲ ਉਮਰ ਆ ਜੀ